ਗੁਰਦੁਆਰਾ ਸ੍ਰੀ ਫਤੇਗੜ ਸਾਹਿਬ ਦੀ ਜਿਹੜੀ ਮੁਕ ਪਾਰਕਿੰਗ ਹੈ ਗੁਰਦੁਆਰਾ ਸਾਹਿਬ ਦੇ ਅਕੇ ਜਿਹੜੀ ਕਿ ਪਾਰਕਿੰਗ ਦੇ ਲਈ ਹੈ ਪਬਲਿਕ ਦੇ ਲਈ ਜਿਹੜੀ ਨਸਮਸਤ ਕੋਲ ਆਉਂਦੀ ਹੈ ਆਹਾਂ ਪਾਰਕਿੰਗ ਪੰਜਾਬ ਐਂਡ ਸਿੰਧ ਬੈਂਕ ਦੇ ਨਾਲ ਜਿਹੜੀ ਪਾਰਕਿੰਗ ਆ ਰਸਤਾ ਹੈ ਉਹਦੇ ਵਿੱਚ ਕਿਸੇ ਨੂੰ ਦੁਕਾਨ ਐਜੈਕਟਿਵ ਦੇ ਵਿੱਚ ਪਾਸ ਕਰਕੇ ਦੇਤੀ ਧਾਮੀ ਸਾਹਿਬ ਨੇ ਜੈ ਜੋ ਸਾਰੀ ਰੋਕੀ ਜਾਵੇ ਰੋਕੀ ਜਾਵੇ ਰੋਕੀ ਜਾਵੇ ਤਦੋਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਾਪਰਟੀ ਨਾਲ ਕੋਈ ਛੇੜਛਾੜ ਕਰਦਾ ਤਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹਮੇਸ਼ਾ ਤਤ ਪਰ ਹੋ ਕੇ ਉਹਦੇ ਨਾਲ ਸ਼੍ਰੋਮਣੀ ਕਮੇਟੀ ਨਾਲ ਮੱਥਾ ਲਾਉਣੇ ਆ ਜੀ ਪੀ ਸੀ ਦੇ ਪ੍ਰਾਪਰਟੀ ਨੂੰ ਬਚਾਇਆ ਜਾਵੇ ਬਚਾਇਆ ਜਾਵੇ ਮੈਨੇਜਰ ਸਾਹਿਬ ਨੂੰ ਵੀ ਮਿਲੇ ਉਤਰੀ ਤੀ ਤੌਰ ਤੇ ਸਰਦਾਰ ਪ੍ਰਤਾਪ ਸਿੰਘ ਜੀ ਦਾ ਚੀਫ ਸੈਕਟਰੀ ਆ ਸਕੱਪਤਾਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਉਹਦੇ ਸਾਹਮਣੇ ਅਸੀਂ ਸਾਰੀ ਗੱਲਬਾਤ ਦੱਸੀ ਉਹ ਕਹਿੰਦੇ ਵੀ ਸਾਨੂੰ ਐਪਲੀਕੇਸ਼ਨ ਦੋ ਅਸੀਂ ਤੁਰੰਤ ਕੰਮ ਬੰਦ ਕਰਾਵਾਂਗੇ ਅੱਜ ਤਕਰੀਬਨ 4 ਦਿਨ ਹੋ ਗਏ ਕੰਮ ਜਿਉਂ ਦਾ ਕਿਉਂ ਚੱਲ ਰਿਹਾ ਹੈ ਇਹ ਲੋ ਨੂੰ ਇਹ ਸਾਫ਼ ਕਰਕੇ ਪਾਰਕ ਬਣਾਉਣੀ ਚਾਹੁੰਦੇ ਸੀ ਜਦੋਂ ਅਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੂੰ ਦੱਸਿਆ ਅਸੀਂ ਧਰਨੇ ਬਜਾਰੇ ਕੀਤੇ ਤਾਂ ਇਹਦੇ ਆਲੇ-ਦਾਲੇ ਕੰਦ ਹੋਈ ਆ ਵੀ ਸਾਡੀ ਆਉਣ ਵਾਲੀ ਨਸਲਾਂ ਨੂੰ ਕੀ ਪਤਾ ਲੱਗੂਗਾ ਵੀ ਬਾਬਾ ਬੰਦਾ ਸਿੰਘ ਬਹਾਦਰ ਨੇ ਇੱਟਣਾ ਇੱਟ ਖੜਕਾ ਕੇ ਇਤਨ ਠੇਹਾਂ ਬਣਾਈਆਂ ਅੱਗੇ ਦਾ ਕਹਿੰਦੇ ਸੀ ਵੀ ਜਿਹੜੀ ਗੋਲਕਾ ਉਹ ਗਰੀਬ ਦਾ ਮੂੰਹ ਆ ਹੁਣ ਤਾਂ ਨਾਦਾਂ ਦੀ ਗੋਲਕ ਬਣ ਗਈ ਇਹ ਮੂੰਹ ਵੀ ਨਾਦਾਂ ਦਾ ਬਣ ਗਿਆ ਐ ਜੀ ਪੀ ਸੀ ਕਰੋੜਾ ਇਹੋ ਜਗ੍ਹਾ ਦੀ ਕਰੋੜਾ ਰੁਪਏ ਕੀਮਤ ਹੈ ਇਸ ਟਾਈਮ ਕਰੋੜਾਂ ਰੁਪਏ ਐ ਜੀਪੀਸੀ ਲੜਾ ਰਹੀ ਆ ਜਿਹੜੀ ਨਜਾਇਜ਼ ਉਸਾਰੀ ਹੋ ਰਹੀ ਹੈ ਅਸੀਂ ਇਹਨੂੰ ਕਿਸੇ ਵੀ ਕੀਮਤ ਦੇ ਉੱਤੇ ਦੁਕਾਨ ਨੂੰ ਨਹੀਂ ਬਣ ਦੇਵਾਂਗੇ ਤੁਹਾਨੂੰ ਜੋ ਮਰਜ਼ੀ ਕਰਨਾ ਪਵੇ ਇਹ ਸਾਰੀ ਸਿੱਖ ਜਥੇਬੰਦੀਆਂ ਨੂੰ ਵੀ ਅਸੀਂ ਬੇਨਤੀ ਕਰਦੇ ਆਂ ਵੀ ਤੁਸੀਂ ਵੀ ਆਓ ਜਾਗੋ ਅਪਾ ਗੁਰੂ ਘਰ ਦੀ ਸੇਵਾ ਦਾ ਕਰਨੀ ਚਾਹੁੰਦੇ ਆਂ ਸਾਰੇ ਪਰ ਗੁਰੂ ਘਰ ਦੀ ਜਿਹੜੀ ਪ੍ਰਾਪਰਟੀ ਉਹਨੂੰ ਬਚਾਉਂਦਾ ਕੰਮ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਗੁਰਦੁਆਰਾ ਸ੍ਰੀ ਫਤੇਗੜ ਸਾਹਿਬ ਦੀ ਜਿਹੜੀ ਮੁੱਖ ਪਾਰਕਿੰਗ ਹੈ ਗੁਰਦੁਆਰਾ ਸਾਹਿਬ ਦੇ ਅੱਗੇ ਜਿਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਠੇਕੇ ਦੇ ਰਾਹੀਂ ਆਪਣੀਆਂ ਦੁਕਾਨਾਂ ਵੀ ਲਾਈਆਂ ਲਾਈਆਂ ਹੋਈਆਂ ਹਨ ਜਿਹੜੀ ਕਿ ਪਾਰਕਿੰਗ ਦੇ ਲਈ ਹੈ ਪਬਲਿਕ ਦੇ ਲਈ ਜਿਹੜੀ ਨਸਮਸਤ ਕੋਣ ਆਉਂਦੀ ਹੈ ਹੁਣ ਇਹਨਾਂ ਨੇ ਨਵਾਂ ਕੰਮ ਕੀਤਾ ਹੈ ਆਹ ਪਾਰਕਿੰਗ ਪੰਜਾਬ ਐਂਡ ਸਿੰਧ ਬੈਂਕ ਦੇ ਨਾਲ ਜਿਹੜੀ ਪਾਰਕਿੰਗ ਆ ਰਸਤਾ ਉਹਦੇ ਵਿੱਚ ਕਿਸੇ ਨੂੰ ਦੁਕਾਨ ਐਜੈਕਟਿਵ ਦੇ ਵਿੱਚ ਪਾਸ ਕਰਕੇ ਦੇਤੀ ਧਾਮੀ ਸਾਹਿਬ ਨੇ ਅਸੀਂ 7 ਤਰੀਕ ਨੂੰ ਮੈਨੇਜਰ ਸਾਹਿਬ ਨੂੰ ਵੀ ਮਿਲੇ ਉਤਰੀਤੀ ਤੌਰ ਤੇ ਸਰਦਾਰ ਪ੍ਰਤਾਪ ਸਿੰਘ ਜਿਹੜਾ ਚੀਫ ਸੈਕਟਰੀ ਆ 7700 ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਉਹਦੇ ਸਾਹਮਣੇ ਅਸੀਂ ਸਾਰੀ ਗੱਲਬਾਤ ਦੱਸੀਓ ਕਹਿੰਦੇ ਵੀ ਸਾਨੂੰ ਐਪਲੀਕੇਸ਼ਨ ਦਿਓ ਅਸੀਂ ਤੁਰੰਤ ਕੰਮ ਬੰਦ ਕਰਾਵਾਂਗੇ ਅੱਜ ਤਕਰੀਬਨ 4 ਦਿਨ ਹੋ ਗਏ ਕੰਮ ਜਿਉਂ ਦਾ ਕਿਉਂ ਚੱਲ ਰਿਹਾ ਹੈ ਇਹ ਜਿਹੜੀ ਕਾਨ ਹੈ ਇਹ ਆਪਣੇ ਨਜ਼ਦੀਕੀ ਨੂੰ ਕਿਸੇ ਨੇ ਅਜੈਕਟਿਵ ਵਿੱਚ ਪਾਸ ਕਰਾ ਕੇ ਧਾਮੀ ਸਾਹਿਬ ਨੇ ਦਿੱਤੀ ਆ ਅਸੀਂ ਮੈਨੇਜਰ ਸਾਹਿਬ ਨੂੰ ਵੀ ਬੇਨਤੀ ਕਰਕੇ ਆਏ ਸੀ ਬੇਨੂੰ ਕੰਮ ਨੂੰ ਤੁਰੰਤ ਰੋਕੋ ਤਾਂ ਕਿ ਜਿਹੜੀ ਪਬਲਿਕ ਪਲੇਸ ਹੈ ਇਹਦੇ ਵਿੱਚ ਸਰਕਾਰੀ ਇੱਟ ਲੱਗੀ ਹੋਈ ਆ ਇਹ ਪਾਰਕਿੰਗ ਦੇ ਵਿੱਚ ਸਰਕਾਰੀ ਇੱਟ ਇਹਦੇ ਵਿੱਚ ਦੁਕਾਨਾਂ ਵੀ ਇਹਨਾਂ ਨੇ ਲਾਈਆਂ ਹੋਈਆਂ ਅੱਗੇ ਦਾ ਕਹਿੰਦੇ ਸੀ ਵੀ ਜਿਹੜੀ ਬੌਲਕਾ ਉਹ ਗਰੀਬ ਦਾ ਮੂੰਹ ਆ ਹੁਣ ਤਨਾਡਾਂ ਦੀ ਗੋਲਤ ਬਣ ਗਈ ਇਹ ਮੂੰਹ ਵੀ ਤਨਾਡਾਂ ਦਾ ਬਣ ਗਿਆ ਐਸਜੀਪੀਸੀ ਕਰੋੜਾ ਇਸ ਜਗ੍ਹਾ ਦੀ ਕਰੋੜਾ ਰੁਪਏ ਕੀਮਤ ਐ ਇਸ ਟਾਈਮ ਕਰੋੜਾਂ ਰੁਪਏ ਐਸਜੀਪੀਸੀ ਲੜਾ ਰਹੀ ਆ ਹਾਂਜੀ ਵੀ ਇਸੇ ਕਰਕੇ ਅਸੀਂ ਪ੍ਰੋਟੈਸਟ ਕਰਨ ਆਏ ਸੀ ਅੱਜ ਇਹ ਸਾਰੇ ਸਿੱਖ ਜਥੇਬੰਦੀਆਂ ਨੂੰ ਵੀ ਅਸੀਂ ਬੇਨਤੀ ਕਰਦੇ ਆਂ ਵੀ ਤੁਸੀਂ ਵੀ ਆਓ ਜਾਗੋ ਆਪਾਂ ਗੁਰੂ ਘਰ ਦੀ ਸੇਵਾ ਤਾਂ ਕਰਨੀ ਚਾਹੁੰਦੇ ਆਂ ਸਾਰੇ ਪਰ ਗੁਰੂ ਘਰ ਦੀ ਜਿਹੜੀ ਪ੍ਰਾਪਰਟੀ ਨੂੰ ਬਚਾਉਂਦਾ ਕੰਮ ਆਕਾਲੀਦਾਲ ਅੰਮ੍ਰਿਤਸਰ ਦੇ ਜ਼ਿਲ੍ਹਾ ਪ੍ਰਧਾਨ ਸਰਦਾਰ ਸਿੰਘਾਰਾ ਸਿੰਘ ਪੜਲਾ ਦੀ ਰਹਿਨਮਾਈ ਹੇਠ ਇਹ ਅੱਜ ਅਸੀਂ ਪ੍ਰੋਟੈਸਟ ਕਰ ਰਹੇ ਹਾਂ ਇਹ ਕਾਰ ਇਹ ਕੰਮ ਨਾ ਰੁਕਿਆ ਕੱਲ੍ਹ ਦੇ ਦਿਨ ਜਾਂ ਅੱਜ ਦੇ ਦਿਨ ਤਾਂ ਅਸੀਂ ਵੱਡਾ ਸੰਘਰਸ਼ ਕਰਾਂਗੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਵੀ ਤੇ ਸਰਦਾਰ ਈਮਾਨ ਸਿੰਘ ਦੇ ਤੇ ਸਮੁੱਟੀ ਪਾਰਟੀ ਨੂੰ ਅਸੀਂ ਇਹ ਕਾਲ ਕਰਾਂਗੇ ਤੇ ਵਕ ਵਕ ਜਥੇਬੰਦੀਆਂ ਨੂੰ ਵੀ ਬੇਨਤੀ ਕਰਦੇ ਆਂ ਵੀ ਆਓ ਗੁਰੂ ਘਰ ਦੀਆਂ ਪ੍ਰਾਪਰਟੀਆਂ ਨੂੰ ਬਚਾਓ ਨਹੀਂ ਇਹ ਆਪਣੇ ਲੋਕਾਂ ਨੂੰ ਵਾਰ ਕਰਨਗੇ ਤੇ ਵੱਡੇ ਤਨਾਦਾਂ ਨੂੰ ਇਹ ਇਹ ਸਾਰਾ ਸਿਸਟਮ ਦੇ ਰਹੇ ਆ ਇਸ ਤਰ੍ਹਾਂ ਹੀ ਠੇਕਾ ਜਾ ਹੁਣ ਅੱਜ ਕੱਲ ਸਾਢੇ 3 ਕਰੋੜ ਰੁਪਏ ਤੇ ਇਹ ਠੇਕਾ ਚੜਿਆ ਪਰसों ਸਾਢੇ 3 ਕਰੋੜ ਰੁਪਏ ਚ ਹੋਰ ਇਹ ਦੱਸੋ ਕਿਹੜੇ ਦੁਕਾਨਦਾਰ ਨੂੰ ਸੂਟ ਆ ਜਦੋਂ ਮੀਂਹ ਆ ਗਿਆ ਉਹ ਆਪਣਾ ਤਲੀਆਂ ਤਮਣੀਆਂ ਚੱਕੂਗਾ ਇਹ ਉਹਨਾਂ ਨੇ ਸਾਢੇ 3 ਕਰੋੜ ਚ ਠੇਕਾ ਦਿੱਤਾ ਹੈ ਤਾਂ ਉਹਨਾਂ ਨੂੰ ਪੱਟਿਆ ਦੁਕਾਨਾ ਬਣਾ ਕੇ ਦੇ ਆ ਇਸ ਤਰ੍ਹਾਂ ਇਹ ਤਨਾਦ ਬੰਦੇ ਨੂੰ ਬੰਦੇ ਨੂੰ ਦੇ ਰਹੇ ਆ ਬਣਾ ਕੇ ਕੋਈ ਹੀ ਸਾਡੀ ਬੇਨਤੀ ਹੈ ਤੁਹਾਡੇ ਜਰੀਏ ਤੇ ਰਹੀ ਤੁਹਾਡਾ ਧੰਨਵਾਦ ਤੁਸੀਂ ਸਾਡੇ ਤੁਹਾਡੇ ਜੇ ਸਨੇਹ ਤੇ ਪਹੁੰਚੇ ਹੋ ਤੁਹਾਡਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਦੋਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਾਪਰਟੀ ਨਾਲ ਕੋਈ ਛੇੜਛਾੜ ਕਰਦਾ ਹੈ ਤਾਂ ਸ਼੍ਰੋਮਣੀ ਕਾਲੀ ਦਾਲ ਅੰਮ੍ਰitsar ਹਮੇਸ਼ਾ ਤੱਕ ਪਰ ਹੋ ਕੇ ਉਹਦੇ ਨਾਲ ਸ਼੍ਰੋਮਣੀ ਕਮੇਟੀ ਨਾਲ ਮੱਥਾ ਲਾਉਂਦੇ ਆ ਪਹਿਲਾ ਜਿਹੜੀ ਅੱਜ ਤੇ ਆਇਆ ਇਹਦੇ ਦੇ ਵਿੱਚ ਤੁਸੀਂ ਉਹ ਦਰਸਾਰ ਤੇ ਇਹ ਥੇ ਨੂੰ ਇਹ ਪਾਰ ਕਰਕੇ ਪਾਰਕ ਬਣਾਉਣੀ ਚਾਹੁੰਦੇ ਸੀ ਜਦੋਂ ਅਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੂੰ ਦੱਸਿਆ ਅਸੀਂ ਧਰਨੇ ਬਜਾਰੇ ਕੀਤੇ ਤਾਂ ਇਹਦੇ ਆਲੇ-ਦਾਲੇ ਕੰਦ ਹੋਈ ਆ ਵੀ ਸਾਡੀ ਆਉਣ ਵਾਲੀ ਨਸਲਾਂ ਨੂੰ ਕੀ ਪਤਾ ਲੱਗੂਗਾ ਵੀ ਬਾਬਾ ਬੰਦਾ ਸਿੰਘ ਬਹਾਦਰ ਨੇ ਇੱਟ ਨਾਲ ਇੱਟ ਖੜਕਾ ਕੇ ਇਤਿਨ ਢੇਹਾ ਬਣਾਈਆਂ ਇੱਟ ਨੇ ਹੁਣ ਜਿਹੜੀ ਇਹ ਨਜਾਇਜ਼ੀ ਹੋ ਰਹੀ ਹੈ ਅਸੀਂ ਇਹਨੂੰ ਕਿਸੇ ਵੀ ਕੀਮਤ ਦੇ ਉੱਤੇ ਦੁਕਾਨ ਨੂੰ ਨਹੀਂ ਬਣ ਦੇਵਾਂਗੇ ਤੁਹਾਨੂੰ ਜੋ ਮਰਜ਼ੀ ਕਰਨਾ ਪਵੇ ਅਸੀਂ ਸਾਰੀਆਂ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ ਸਰ ਧਰਮਾਂ ਨੂੰ ਅਪੀਲ ਕਰਦੇ ਹਾਂ ਵੀ ਤੁਸੀਂ ਮੈਨੇਜਰ ਸਾਹਿਬ ਨੂੰਾਰੇ ਆਪਾਂ ਇੱਥੇ ਹੋ ਕੇ ਆਪਾਂ ਇਹਦੇ ਵਿੱਚ ਸ਼ਾਮਲ ਹੋਈ ਹੈ ਮੁਜ਼ਾਰੇ ਦੇ ਵਿੱਚ ਆਪਾਂ ਨਜਾਇਜ਼ ਉਸਾਰੀ ਨਾ ਕਰਨ ਦੀ ਹੈ ਪਰ ਮੈਨੇਜਰ ਸਾਹਿਬ ਨੂੰ ਵੀ ਬੇਨਤੀ ਹੈ ਵੀ ਤੁਸੀਂ ਤੱਕ ਸਭ ਤੋਂ ਆਇਓ ਸਾਤੋ ਦੀ ਤਲਵੰਡੀ ਤੋਂ ਬਹੁਤ ਵਧੀਆ ਜਗ੍ਹਾ ਤੋਂ ਆਇਓ ਤੇ ਹੁਣ ਵੀ ਥੋੜੇ ਸਹਾਰਜਦਿਆਂ ਦੇ ਆਸਥਾਨ ਦੇ ਉੱਤੇ ਪਹੁੰਚੇ ਹੋ ਤੁਸੀਂ ਵੀ ਆਪਣੀ ਸੇਵਾ ਦੇ ਵਿੱਚ ਇਹੋ ਜਿਹਾ ਕੰਮ ਕਰਕੇ ਜਾਓ ਜੋ ਤੁਹਾਨੂੰ ਪਬਲਿਕ ਯਾਦ ਕਰੇ ਤੇ ਇਹ ਸਾਰੀ ਨਾ ਹੋਣ ਦਿੱਤੀ ਜਾਵੇ ਇੱਕ ਲੋੜਾਂ ਦੀ ਪ੍ਰਾਪਰਟੀ ਨੂੰ ਹੋਇ ਕੌਡੀਆਂ ਦੇ ਦਿੱਤਾ ਲੁੱਟਾ ਰਹੇ ਨੇ ਪੁਰਾਣੇ ਕੰਮਾਂ ਦੇ ਵਿੱਚ ਮੰਡੀ ਗਵਿੰਦਗੜ੍ਹ ਦੇ ਵਿੱਚ ਪ੍ਰਾਪਰਟੀ ਦੇ ਆਲੇ ਦੁਆਲੇ ਜਾਲ ਲਾ ਕੇ 25 25 30 30 ਰੁਪਏ ਨੂੰ ਉਤਗਾਨਾ ਦਿੱਤੀਆਂ ਹੋਈਆਂ ਨੇ ਪਰ ਇਹੋ ਜਿਹਾ ਕੰਮ ਨਾ ਕਰੋ ਬਾਡੀ ਜਿਹੜੀ ਗੁਰੂ ਘਰ ਦੀ ਜਾਇਦਾਦ ਹੈ ਉਹਨੂੰ ਪੱਖ ਤੋਂ ਤਾਂ ਹੀ ਅਸੀਂ ਕਹਿੰਦੇ ਆ ਵੀ ਜਿਹੜੇ 14 15 ਸਾਲਾਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਲੈਕਸ਼ਨ ਨਹੀਂ ਹੋਈ ਇਹ ਇਲੈਕਸ਼ਨ ਹੋਣੀ ਚਾਹੀਦੀ ਹੈ ਜਿਵੇਂ ਬਾਕੀ ਇਲੈਕਸ਼ਨਾਂ 5 ਸਾਲ ਬਾਅਦ ਹੁੰਦੀਆਂ ਨੇ ਇਹ ਇਲੈਕਸ਼ਨ ਵੀ ਜੇ 5 ਸਾਲ ਦਾ ਹੋਵੇ ਤਾਂ ਇਹੋ ਜਿਹਾ ਧੱਕਾ ਨਾ ਹੋਵੇ ਜਦੋਂ ਇਹ ਤਾਂ ਇੱਕ ਆਰਮੜੇ ਦੇ ਠੇਕੇਦਾਰੇ ਬਣ ਕੇ ਵੀ ਤਾਂ ਸਾਰਾ ਕੁਝ ਸਾਡਾ ਹੀ ਹੈ ਉਹਨੂੰ ਪ੍ਰਾਪਰਟੀ ਨੂੰ ਲੁੱਟਾ ਰਹੇ ਨੇ ਅਸੀਂ ਇਸ ਚੀਜ਼ ਨੂੰ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ ਅਸੀਂ ਜਿਹੜੇ ਤੁਸੀਂ ਸਾਡੇ ਡਾਇਰੈਕਟਰ ਮੈਂਬਰ ਨੇ ਜਾਂ ਸ਼੍ਰੋਮਿਕ ਕਮੇਟੀ ਦੇ ਮੈਂਬਰ ਨੇ ਉਹਨਾਂ ਨੂੰ ਵੀ ਬੇਨਤੀ ਕਰਦੇ ਆਂ ਤੁਸੀਂ ਵੀ ਇਹ ਚੀਜ਼ ਨੂੰ ਰੋਕੋ ਤੁਹਾਡਾ ਵੀ ਫਰਜ਼ ਬਣਦਾ ਹੈ ਆਪਾਂ ਸਾਰੇ ਇਕੱਠੇ ਹੋ ਕੇ ਇਹ ਚੀਜ਼ਾਂ ਨੂੰ ਰੋਕੀਏ ਤੇ ਗੁਰੂ ਘਰ ਦੀ ਜਾਇਦਾਦ ਨੂੰ ਬਚਾਈਏ ਇਹ ਆਪਣਾ ਫਰਜ਼ ਬਣਦਾ ਹੈ ਤੇ ਜਿਹੜੀ ਕਾਲ ਹੋਰ ਕਿਸਨਾਂ ਲਈ ਹੈ ਇੱਥੇ ਇਹੀ ਜਾਇਦਾਦ ਨੇ ਸਾਡੇ ਗੁਰੂ ਘਰਾਂ ਦੇ ਜਿਹੜੀਆਂ ਹੋਰ ਵੀ ਜ਼ਾਇਦਾਤਾਂ ਨੇ ਚੋਰੀ ਛੱਪੇ ਉਹਨਾਂ ਦੇ ਠੇਕੇ ਦੇ ਜਿਹੜੇ ਰੇਟ ਨੇ ਬਹੁਤ ਦਾ ਟ੍ਰੇਡ ਦੇ ਉੱਤੇ ਜ਼ਿਆਦਾ ਜ਼ਮੀਨਾਂ ਦੇ ਬੋਲੀ ਕਰਾਈ ਜਾਂਦੀ ਹੈ ਬਹੁਤ ਸਾਡੇ ਫਤਿਹਗੜ੍ਹ ਜ਼ਿਲ੍ਹੇ ਦੇ ਵਿੱਚ ਜ਼ਾਇਦਾਤਾਂ ਦੇ ਜਿਹੜੀਆਂ ਗੁਰੂ ਘਰ ਦੀਆਂ ਉਹ ਲੋਕਾਂ ਨੂੰ ਕਬਜ਼ੇ ਕਰਾਏ ਹੋਏ ਨੇ ਉਹਨਾਂ ਬਾਰੇ ਵੀ ਤੁਹਾਨੂੰ ਇਹ ਚੇਤਾ ਪਾਉਣਾ ਹੈ ਇਹ ਸ਼੍ਰੋਮਣੀ ਕਮੇਟੀ ਜਿੱਨਾਂ ਚ ਚੋਣ ਨਹੀਂ ਹੁੰਦੀ ਇਹ ਹੈਗਾ ਕੁਝ ਕਰਦੀ ਰਹੂਗੀ ਪਰ ਜਲਦੀ ਤੋਂ ਜਲਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕੀ ਇਲੈਕਸ਼ਨ ਹੋਵੇ ਤਾਂ ਕਿ ਇਹ ਜਿ ਨਜਾਇਜ਼ ਹੋ ਸਾਰੀਆਂ ਬੰਦ ਹੋਣ ਵਾਹਿਗੁਰ ਜੀ ਕਾ ਖਾਲਸਾ ਹਾਂਜੀ ਹਾਂਜੀ ਪਹਿਲਾਂ ਲੈਂਦਾ ਵਾ ਜੀ 7 ਤਰੀਕ ਨੂੰ ਐਪਲੀਕੇਸ਼ਨ ਦਿੱਤੀ ਆ ਮੈਨੇਜਰ ਸਾਹਿਬ ਨੂੰ ਸੈਕਟਰੀ ਸਾਹਿਬ ਨੂੰ ਤੇ ਉਹਨਾਂ ਦੇ ਧਿਆਨ ਦੇ ਵਿੱਚ ਉਹ ਕਹਿੰਦੇ ਜਲਦ ਅਸੀਂ ਇਹ ਪ੍ਰੋਗਰਾਮ ਰੋਕਾਂਗੇ ਪਰ ਉਹਨਾਂ ਦੇ ਕੰਮ ਦੇ ਉੱਤੇ ਕੋਈ ਜੂ ਨਹੀਂ ਸਕੀ ਜਿਹੜਾ ਕੰਮ ਹੈ ਜਿਉਂ ਦੀ ਤਿਉ ਉਸ ਲੋੜ ਤੇ ਚੱਲ ਰਿਹਾ ਹੈ